ਗਰੀਬੀ ਪੈਸੇ ਨਾਲ ਦੂਰ ਹੋਣੀ ਹੈ, ਕਿਤੇ ਮੱਥਾ ਟੇਕਣ ਨਾਲ ਨਹੀਂ ਹੋਣੀ। ਔਰ ਜਿੰਨੇ ਵੀ ਮੰਦਰ ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਨੇ, ਕਰੋੜਪਤੀ ਹੁੰਦੇ ਜਾ ਰਹੇ ਨੇ, ਲੋਕ ਗਰੀਬ ਹੁੰਦੇ ਜਾ ਰਹੇ ਨੇ। ਦੂਜਾ, ਮੈਂ ਕੱਲ੍ਹ ਵੀ ਇੱਕ ਮੰਗ ਰੱਖੀ ਸੀ ਵੀ ਜਿਹੜੀ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਹੈ, ਉਹ ਸ਼ਰਧਾਲੂਆਂ ਨੂੰ ਇੱਕ ਇੱਕ ਕਰੋੜ ਰੁਪਈਆ ਦੇਵੇ। ਔਰ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਸ਼ਰਾਬੀਆਂ ਨੂੰ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਜਿਹੜਾ ਸ਼ਰਾਬ ਪੀ ਕੇ ਮਰਦੇ ਨੇ ਉਹਨਾਂ ਨੂੰ ਦਿੰਦਾ, ਇਹਨਾਂ ਲੋਕਾਂ ਵਾਸਤੇ ਪੰਜਾਬ ਸਰਕਾਰ ਦਾ ਇੱਕ ਮੂੰਹ ਨਹੀਂ ਖੁੱਲਿਆ। ਸਿਰਫ ਗੇੜਾ ਮਾਰ ਕੇ ਮੁੜ ਜਾਣ ਨਾਲ ਲੋਕਾਂ ਦੇ ਦੁੱਖ ਦੂਰ ਨਹੀਂ ਹੋਣੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ, ਇੱਕ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਦੇਵੇ, ਇੱਕ ਇੱਕ ਕਰੋੜ ਰੁਪਇਆ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਵਾਲੇ ਦੇਣ, ਤਾਂ ਜੋ ਲੋਕਾਂ ਦੇ ਜਿਹੜੇ ਦੁੱਖ ਨੇ ਦੂਰ ਹੋ ਸਕਣ।
ਪ੍ਰਧਾਨ ਜੀ,
ਦੇਖੋ, ਇਸ ਧਰਮ ਦੇਸ਼ ਦੀ ਤਰਾਸਦੀ, ਅਗਰ ਕੋਈ ਸਹੀ ਗੱਲ ਕਰਦਾ, ਅਸੀਂ ਕਹਿੰਦਾ ਮੰਨੋ, ਅਸੀਂ ਕਿਹੜਾ ਰੋਕਦੇ ਹਾਂ। ਪਰ ਜੇ ਤਾਂ ਚਮਤਕਾਰ ਇਸ ਦੇਸ਼ ਦੇ ਵਿੱਚ ਹੋ ਸਕਦਾ ਹੈ, ਫਿਰ ਮਝੈਲਾਂ ਦੇ ਨਾਲ ਲੜਾਈ ਨਹੀਂ ਲੜਨੀ ਚਾਹੀਦੀ, ਫਿਰ ਸਾਨੂੰ ਚਮਤਕਾਰ ਦੇ ਨਾਲ ਹੀ ਸਾਰਾ ਕੁਝ ਖਤਮ ਕਰ ਦੇਣਾ ਚਾਹੀਦਾ।
ਫਿਰ ਬਾਰਡਰਾਂ ਤੇ ਇੰਨੀ ਸਿਕਿਉਰਿਟੀ।
ਅਸੀਂ ਵਿਗਿਆਨ ਦੇ ਨਾਲ ਲੜਾਈ ਲੜਦੇ ਆ ਤੇ ਲੋਕਾਂ ਨੂੰ ਕਹਿੰਦੇ ਚਮਤਕਾਰ ਹੋ ਸਕਦਾ, ਫਿਰ ਅਸੀਂ ਬਾਰਡਰਾਂ ਤੋਂ ਵੀ ਆਪਣੀਆਂ ਸਾਰਾ ਕੁਝ ਹਟਾ ਲਈਏ। ਇਸ ਲਈ ਇਹ ਕੋਈ ਦੋ ਸੌ ਪਚਾਨਵੇਂ ਧਰਮ ਦੇ ਕਿਸੇ ਖਿਲਾਫ ਨਹੀਂ ਹੈ, ਇਹ ਲੋਕਾਂ ਨੂੰ ਅਪੀਲ ਹੈ। ਹੁਣ ਮੈਂ ਡੀਸੀ ਸਾਹਿਬ ਨੂੰ ਮੇਰਾ ਸਵਾਲ ਹੈ, ਡੀਸੀ ਸਾਹਿਬ ਵੀ ਇਹ ਜਿਹੜਾ ਤੁਹਾਡਾ ਏਰੀਆ ਪੈਂਦਾ, ਕੀ ਤੁਸੀਂ ਦੁਬਾਰਾ ਉਸ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ, ਜੰਗਲਾਤ ਵਿਭਾਗ, ਪੁਲਿਸ, ਐਸਡੀਐਮ, ਕੀ ਤੁਸੀਂ ਕਿਸੇ ਤੋਂ ਫੀਡਬੈਕ ਲਈ ਹੈ ਵੀ ਦੁਬਾਰਾ ਉਹ ਜਗ੍ਹਾ ਤੇ ਹਾਦਸਾ ਨਾ ਹੋਵੇ, ਉਹਦੇ ਲਈ ਤੁਸੀਂ ਕੋਈ ਪ੍ਰਬੰਧ ਕੀਤਾ? ਨਥਿੰਗ, ਕੁਛ ਨਹੀਂ ਕੀਤਾ। ਤਾਂ ਇਹ ਲੋਕ ਸਿਰਫ ਤੇ ਸਿਰਫ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੇ ਇਹ ਭ੍ਰਿਸ਼ਟ ਲੋਕ ਕਾਬਜ ਹੋ ਗਏ ਨੇ, ਚਾਹੇ ਪ੍ਰਸ਼ਾਸਨ 'ਚ ਨੇ ਚਾਹੇ ਰਾਜਨੀਤੀ ਦੇ ਵਿੱਚ ਨੇ, ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ, ਲੋਕਾਂ ਨੂੰ ਸਮਝਦੇ ਨੇ ਮਰ ਗਿਆ ਤਾਂ ਸਰ ਗਿਆ ਹੈ, ਤੇ ਲੋਕਾਂ ਨੂੰ ਇਸ ਭਰਮ 'ਚ ਪਾ ਦੇਣਾ ਇਹ ਰੱਬ ਦਾ ਭਾਣਾ ਸੀ, ਤੁਹਾਡੀ ਸੇਵਾ 'ਚ ਕਮੀ ਰਹਿ ਗਈ, ਤੁਸੀਂ ਸੱਚੇ ਮਨ ਨਾਲ ਨਹੀਂ ਗਏ। ਪਰ ਇਸ ਧਰਮ ਦੀ ਆੜ ਹੇਠ ਇਹਨਾਂ ਨੇ ਆਪਣੀਆਂ ਨਲਾਇਕੀਆਂ ਛੁਪਾ ਲੈਣੀਆਂ।
ਇੱਧਰ ਦਾ ਕੰਮ ਬੜਾ ਖਤਰਨਾਕ ਹੈ। ਬੰਦਾ ਭੱਜਣਾ ਜਾਂ ਜਾ ਜਾਂ ਥੱਲੇ ਭੱਜਣਾ ਬੰਦਾ।
ਲੋਕ ਐ ਭਾਗੜੇ ਦੇ ਚੌਦਾਂ ਦਸ ਹਜ਼ਾਰ ਵਿੱਚ ਬਣਿਆ ਇਹ ਤਾਂ ਚੌਕ ਤੋਂ ਪਤਾ ਚੱਲਦਾ।
ਹਾਂ।
ਪ੍ਰਧਾਨ ਜੀ, ਅੱਜ ਆਪਾਂ ਪਹੁੰਚੇ ਆ ਜੀ ਇੱਥੇ ਜਿੱਥੇ ਐਕਸੀਡੈਂਟ ਹੋਇਆ ਸੀ। ਕੱਲ ਬਹੁਤ ਹੀ ਇੱਕ ਵੱਡਾ ਨੁਕਸਾਨ ਹੋਇਆ ਜੀ। ਸ਼ਰਧਾਲੂ ਦਸ ਸ਼ਰਧਾਲੂ ਵਿਚਾਰੇ, ਜਿਨ੍ਹਾਂ ਦੇ ਵਿੱਚ ਛੋਟੇ ਛੋਟੇ ਮਾਸੂਮ ਬੱਚੇ ਵੀ ਸੀ, ਇੱਕ ਤਾਂ ਡੇਢ ਸਾਲ ਦਾ ਮਾਸੂਮ ਬੱਚਾ ਸੀ, ਉਹਦੀ ਵਿਚਾਰੇ ਦੀ ਬੜੀ ਦਰਦਨਾਕ ਮੌਤ ਹੋਈ ਹੈ। ਤੇ ਅੱਜ ਆਪਾਂ ਇੱਥੇ ਪਹੁੰਚੇ ਆ, ਤੁਸੀਂ ਕੀ ਸਾਡੇ ਨਾਲ ਜਾਣਕਾਰੀ ਜਿਹੜੀ ਵਿਚਾਰ ਆ, ਕੋਈ ਗੱਲਬਾਤ ਕਰਨਾ ਚਾਹੁੰਦੇ ਹੋ?
ਘਟਨਾ ਤਾਂ ਮੰਦਭਾਗੀ ਹੈ ਕਿ ਬਾਰਾਂ ਤੋਂ ਪੰਦਰਾਂ ਮਨੁੱਖੀ ਸਰੀਰ ਇਸ ਦੁਨੀਆ ਤੋਂ ਗਏ ਨੇ, ਕਿਉਂਕਿ ਮਨੁੱਖਾ ਜਿਹੜਾ ਸਰੀਰ ਹੈ ਉਹਦੇ ਬਾਰ-ਬਾਰ ਆਪਾਂ ਨੂੰ ਮਿਲਦਾ ਨਹੀਂ ਹੈ। ਇਹਦੇ ਵਿੱਚ ਆਪਾਂ ਆਪਣੇ ਕੰਮ ਕਰਨੇ ਹੁੰਦੇ ਨੇ। ਬੜੀ ਮੰਦਭਾਗੀ ਘਟਨਾ ਹੋਈ ਹੈ। ਪਰੰਤੂ ਹੁਣ ਜਦ ਤੋਂ ਆਪਾਂ ਮੈਂ ਰਾੜਾ ਸਾਹਿਬ ਤੋਂ ਲੈ ਕੇ ਇੱਥੇ ਜਗੇੜੇ ਦੇ ਪੁਲ ਤੱਕ ਦੇਖਦਾ ਆਇਆ, ਇਹ ਮੇਰੇ ਖਿਆਲ ਦੇ ਵਿੱਚ ਇਹ ਪੰਜਾਬ ਸਰਕਾਰ ਨੇ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਇਹਨਾਂ ਚੌਦਾਂ ਬੰਦਿਆਂ ਦਾ ਮਰਡਰ ਕੀਤਾ, ਕਤਲ ਕੀਤਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿਵੇਂ? ਜਿੱਥੋਂ ਨਹਿਰ ਦਾ ਤੁਸੀਂ ਪਾਣੀ ਦਾ ਵਹਾਅ ਦੇਖੋ, ਪਾਣੀ ਉਫਾਨ ਤੇ ਉਬਾਲੇ ਮਾਰ ਰਿਹਾ। ਸੜਕ ਦੇ ਨਾਲ ਨਾਲ ਕਿਤੇ ਵੀ ਡੌਲਾ ਨਹੀਂ ਬਣਿਆ, ਪੱਟੀ ਨਹੀਂ ਬਣੀ ਜਿਹੜੀ ਕੋਈ ਸਾਈਨ ਦਿੰਦੀ ਹੋਵੇ ਜਾਂ ਕੋਈ ਡੌਲਾ ਬਣਿਆ ਹੋਵੇ, ਕਿਤੇ ਰੰਗ ਕੀਤਾ ਹੋਵੇ। ਘਾਹ ਦੇ ਨਾਲ ਸਾਰੀਆਂ ਢਕੀਆਂ ਪਈਆਂ ਨੇ, ਪਤਾ ਨਹੀਂ ਲੱਗਦਾ ਵੀ ਸੜਕ ਕਿੱਥੇ ਆ ਤੇ ਜੰਗਲ ਕਿੱਥੇ ਆ। ਇਹ ਪ੍ਰਸ਼ਾਸਨ ਦੀ ਨਲਾਇਕੀ ਆ। ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਦੂਜਾ, ਮੈਂ ਦੇਖ ਰਿਹਾ ਸੀ ਕੱਲ ਬਹੁਤ ਸਾਰੇ ਫੋਨ ਆਏ, ਮੈਂ ਇਹਨੂੰ ਮੈਂ ਕਿਹਾ ਵੀ ਇੱਥੇ ਤਾਂ ਹੁਣ ਜਿਹੜੇ ਬੜੇ ਬੜੇ ਮਗਰਮੱਛ ਨੇ, ਜਿਨ੍ਹਾਂ ਨੇ ਰਾਜਨੀਤੀ ਕਰਨੀ, ਉਹ ਆਉਣਗੇ। ਕੱਲ ਤੁਸੀਂ ਪੁਲਿਸ ਪ੍ਰਸ਼ਾਸਨ, ਰਾਜਨੀਤਿਕ ਲੋਕ, ਬੜੇ ਬੜੇ ਅਧਿਕਾਰੀ ਇੱਥੇ ਆਏ, ਬੜੇ ਮਗਰਮੱਛ ਦੇ ਹੰਝੂ ਬੜਾ ਬਹਾਏ ਵੀ ਬੜਾ ਨੁਕਸਾਨ ਹੋਇਆ, ਬੜਾ ਘਾਟਾ ਪਿਆ, ਪਰੰਤੂ ਸਿਰਫ ਟੀਵੀ ਦੇ ਉੱਤੇ ਬੋਲ ਕੇ ਆਪਣੀਆਂ ਵਾਈਟਾਂ ਦੇ ਕੇ ਚਲੇ ਗਏ। ਪਰ ਸਥਿਤੀ ਜੈਸੇ ਕੀ ਤੈਸੀ ਹੈ। ਜਿੱਥੋਂ ਆਪਾਂ ਜਾ ਕੇ ਆਏ ਆ, ਜਿੱਥੇ ਐਕਸੀਡੈਂਟ ਹੋਇਆ, ਹਜੇ ਤੱਕ ਉੱਥੇ ਕੋਈ ਨਾ ਤਾਂ ਉਹਨੂੰ ਜਗ੍ਹਾ ਨੂੰ ਭਰਿਆ ਗਿਆ, ਨਾ ਉੱਥੇ ਕੋਈ ਕੰਧ ਵਗੈਰਾ ਜਾਂ ਕੋਈ ਡੌਲਾ ਵਗੈਰਾ ਕੀਤਾ ਗਿਆ। ਲੋਕ ਮਰ ਗਏ, ਜਿਨ੍ਹਾਂ ਦੇ ਮਰ ਗਏ ਮਰ ਗਏ, ਇਹ ਉਹਨਾਂ ਦੇ ਉੱਤੇ ਰੋਟੀਆਂ ਸੇਕ ਕੇ ਚਾਹੇ ਅਕਾਲੀ, ਕਾਂਗਰਸ, ਝਾੜੂ ਗਏ, ਪੁਲਿਸ ਪ੍ਰਸ਼ਾਸਨ ਗਿਆ, ਸਿਵਲ ਪ੍ਰਸ਼ਾਸਨ ਗਿਆ, ਚਾਹੇ ਡੀਸੀ ਆਇਆ, ਐਸਡੀਐਮ ਆਇਆ। ਹੁਣ ਮੈਂ ਡੀਸੀ ਸਾਹਿਬ ਨੂੰ ਮੇਰਾ ਸਵਾਲ ਹੈ, ਡੀਸੀ ਸਾਹਿਬ ਵੀ ਇਹ ਜਿਹੜਾ ਤੁਹਾਡਾ ਏਰੀਆ ਪੈਂਦਾ, ਕੀ ਤੁਸੀਂ ਦੁਬਾਰਾ ਉਸ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ, ਜੰਗਲਾਤ ਵਿਭਾਗ, ਪੁਲਿਸ, ਐਸਡੀਐਮ, ਕੀ ਤੁਸੀਂ ਕਿਸੇ ਤੋਂ ਫੀਡਬੈਕ ਲਈ ਹੈ ਵੀ ਦੁਬਾਰਾ ਉਹ ਜਗ੍ਹਾ ਤੇ ਹਾਦਸਾ ਨਾ ਹੋਵੇ, ਉਹਦੇ ਲਈ ਤੁਸੀਂ ਕੋਈ ਪ੍ਰਬੰਧ ਕੀਤਾ? ਨਥਿੰਗ, ਕੁਛ ਨਹੀਂ ਕੀਤਾ। ਤਾਂ ਇਹ ਲੋਕ ਸਿਰਫ ਤੇ ਸਿਰਫ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੇ ਇਹ ਭ੍ਰਿਸ਼ਟ ਲੋਕ ਕਾਬਜ ਹੋ ਗਏ ਨੇ, ਚਾਹੇ ਪ੍ਰਸ਼ਾਸਨ 'ਚ ਨੇ, ਚਾਹੇ ਰਾਜਨੀਤੀ ਦੇ ਵਿੱਚ ਨੇ, ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ, ਲੋਕਾਂ ਨੂੰ ਸਮਝਦੇ ਨੇ ਮਰ ਗਿਆ ਤਾਂ ਸਰ ਗਿਆ ਹੈ, ਤੇ ਲੋਕਾਂ ਨੂੰ ਇਸ ਭਰਮ 'ਚ ਪਾ ਦੇਣਾ ਇਹ ਰੱਬ ਦਾ ਭਾਣਾ ਸੀ, ਤੁਹਾਡੀ ਸੇਵਾ 'ਚ ਕਮੀ ਰਹਿ ਗਈ, ਤੁਸੀਂ ਸੱਚੇ ਮਨ ਨਾਲ ਨਹੀਂ ਗਏ। ਪਰ ਇਸ ਧਰਮ ਦੀ ਆੜ ਹੇਠ ਇਹਨਾਂ ਨੇ ਆਪਣੀਆਂ ਨਲਾਇਕੀਆਂ ਛੁਪਾ ਲੈਣੀਆਂ।
ਪ੍ਰਧਾਨ ਜੀ, ਅ, ਤੁਹਾਨੂੰ ਨਹੀਂ ਲੱਗਦਾ ਸਥਾਨਕ ਜਿਹੜੀ ਪੁਲਿਸ ਹੈ, ਜਿਹੜੇ ਐਮਐਲਏ ਸਾਹਿਬ ਨੇ ਜੀ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ, ਇਹ ਦਸ ਬੰਦੇ ਜਿਹੜੇ ਵਿਚਾਰੇ?
ਬਿਲਕੁਲ ਹੋਣਾ ਬਿਲਕੁਲ ਹੋਣਾ ਚਾਹੀਦਾ ਜੀ, ਐਸਐਸਪੀ ਤੇ ਹੋਣਾ ਚਾਹੀਦਾ, ਕਿਉਂਕਿ ਹਾਈ ਕੋਰਟ ਦੀਆਂ ਸਖਤ ਇੰਸਟਰਕਸ਼ਨਾਂ ਨੇ ਔਰ ਐਸਐਸਪੀ ਖੰਨਾ ਨੇ ਅੱਜ ਤੱਕ ਇੱਕ ਵੀ ਚਲਾਨ ਨਹੀਂ ਕੱਟਿਆ। ਜਿਹੜੇ ਮਾਲ ਢੋਣ ਲਈ ਵਹੀਕਲ ਨੇ, ਉਹਨਾਂ 'ਚ ਓਵਰਲੋਡ ਸਮਾਨ ਨਹੀਂ ਜਾ ਸਕਦਾ, ਸਵਾਰੀਆਂ ਲਈ ਨਹੀਂ ਵਰਤੇ ਜਾ ਰਹੇ। ਹੁਣ ਆਪਾਂ ਆਏ ਆ ਖੰਨੇ ਤੋਂ, ਰਾੜਾ ਪੈਲ ਤੋਂ ਜਗੇੜੇ ਤੱਕ, ਟਰੈਕਟਰ, ਟਰੈਲੀਆਂ, ਛੋਟੇ ਹਾਥੀ, ਮਹਿੰਦਰਾ, ਬਲੋਰੋ, ਪਤਾ ਨਹੀਂ ਕੀ ਕੁਛ ਹੈ, ਡਬਲ ਡਬਲ ਛੱਤ ਵਾਲੇ ਭਰੇ ਜਾ ਰਹੇ ਨੇ। ਕੱਲ੍ਹ ਦੇ ਹਜੇ ਤੱਕ ਪ੍ਰਸ਼ਾਸਨ ਜਾਗਿਆ ਨਹੀਂ, ਕਿਸੇ ਨੂੰ ਰੋਕਿਆ ਨਹੀਂ, ਕਿਸੇ ਦਾ ਚਲਾਨ ਨਹੀਂ ਕੱਟਿਆ, ਕਿਉਂਕਿ ਉਹ ਧਰਮ ਦਾ ਡੰਡਾ ਵੱਡਾ ਸਮਝਦੇ ਨੇ, ਇਨਸਾਨੀਅਤ ਦਾ ਡੰਡਾ ਸਮਝਦੇ ਨੇ ਛੋਟਾ। ਉਹ ਧਰਮ ਦੇ ਠੇਕੇਦਾਰਾਂ ਤੋਂ ਡਰਦੇ ਨੇ ਔਰ ਸੰਵਿਧਾਨ ਔਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਨਹੀਂ ਕਰ ਰਹੇ। ਇਸ ਲਈ ਜੇ ਇੱਥੇ ਦੇਸ਼ ਦੇ ਅੰਦਰ ਕਾਨੂੰਨ ਔਰ ਸੰਵਿਧਾਨ ਦਾ ਰਾਜ ਹੁੰਦਾ, ਉਹਨੂੰ ਐਸਐਸਪੀ ਸਸਪੈਂਡ ਹੋਣੀ ਸੀ, ਐਸਐਚਓ ਡੀਐਸਪੀ ਤੇ ਕਾਰਵਾਈ ਹੋਣੀ ਚਾਹੀਦੀ ਸੀ, ਐਸਡੀਐਮ ਇੱਥੋਂ ਤਬਾਦਲਾ ਹੋਣਾ ਚਾਹੀਦਾ ਸੀ, ਸਾਰੇ ਅਧਿਕਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਪੀਡਬਲਯੂਡੀ ਦੀ ਨਹਿਰੀ ਵਿਭਾਗ ਤੇ ਵੀ ਕਾਰਵਾਈ ਹੋਣੀ ਚਾਹੀਦੀ ਸੀ। ਪਰ ਇਹ ਲੋਕ ਸਿਰਫ ਕੱਲ੍ਹ ਇੱਕ ਆਪਣਾ ਲੀਪਾ ਪੋਚੀ ਕਰਕੇ ਆਪਣੀਆਂ ਵੱਡੀਆਂ ਕੋਠੀਆਂ, ਕਾਰ ਏਸੀ ਜਾ ਕੇ ਬੈਠ ਗਏ ਨੇ। ਲੋਕ ਮਰਨ ਖਪਣ, ਜਿੱਥੇ ਮਰਜ਼ੀ ਖੂਹ 'ਚ ਗਿਰਨ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਪ੍ਰਧਾਨ ਜੀ, ਐਮਐਲਏ ਸਾਹਿਬ ਦੀ ਇੱਕ ਅ, ਪੋਸਟ ਪਾਈ ਹੋਈ ਸੀ ਫੇਸਬੁੱਕ ਦੇ ਉੱਪਰ, ਜਿਹਦੇ ਉੱਪਰ ਉਹਨਾਂ ਨੇ ਲਿਖਿਆ ਹੋਇਆ ਸੀ ਕਿ ਉੱਥੇ ਐਕਸੀਡੈਂਟ ਹੋ ਗਿਆ। ਅ, ਕੀ ਚੇਅਰਮੈਨ ਸਾਹਿਬ ਨੂੰ ਪਹਿਲਾਂ ਨਹੀਂ ਕੁਝ ਨਜ਼ਰ ਆਇਆ ਹੈਗਾ ਵੀ ਜਿਹੜਾ ਇੰਨੇ ਜ਼ਿਆਦਾ ਮਾੜੇ ਹਾਲਾਤ ਬਣੇ ਪਏ ਨੇ ਨਹਿਰ ਦੇ ਨਾਲ ਨਾਲ, ਅ, ਕਿਤੇ ਵੀ ਕੋਈ ਸੇਫਟੀ ਨਹੀਂ ਹੈ ਕੱਲ੍ਹ ਦੇ ਉੱਥੇ? ਉਹ- ਉਹ- ਹੁਣ ਕਿ- ਹੁਣ ਇਹ ਕੀ ਕੀ ਸਮਝਦੇ ਹੋ ਤੁਸੀਂ, ਕੀ ਗੈਸ ਲਾਉਂਦੇ ਹੋ ਇਹਨਾਂ ਗੱਲਾਂ ਤੋਂ?
ਚੇਅਰਮੈਨ ਨੂੰ ਕਿਹੜਾ ਉਹ ਡੌਂਕਰ ਆ ਜਾਂ ਉਹ ਤਾਰੀ ਲਗਾਉਣੀ ਆਉਂਦੀ ਆ, ਉਹ ਤਾਂ ਰਾਜਨੀਤੀ ਕਰਨ ਆਏ ਸੀ, ਪਹੁੰਚ ਗਏ। ਰੈਸਕਿਊ ਲੋਕਾਂ ਦੀ, ਜਿਵੇਂ ਮੈਂ ਖਬਰਾਂ ਪੜ੍ਹੀਆਂ ਨੇ, ਲੋਕਾਂ ਦੀ ਆਵਾਜ਼ ਸੁਣੀ ਹੈ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੇ ਕੋਈ ਰੈਸਕਿਊ ਨਹੀਂ ਕਰਿਆ। ਲੋਕਾਂ ਨੇ ਆ ਕੇ ਬੰਦੇ ਕੱਢੇ ਨੇ। ਲੋਕਾਂ ਨੇ ਧਰਨਾ ਧਰਨਾ ਦੇਣ ਲੱਗੇ ਸੀ, ਉਹਦੀ ਬਜਾਏ ਲੋਕ ਕਹਿੰਦੇ ਲੋਕ ਪਰੇਸ਼ਾਨ ਹੋਣਗੇ, ਲੱਭੋ। ਆ ਹੁਣ ਵੀ ਅਜੇ ਤੱਕ ਸਾਡੇ ਦੇਸ਼ ਦਾ ਸਿਸਟਮ ਇੰਨਾ ਨਿਕੰਮਾ, ਹਜੇ ਤੱਕ ਕਿਸ਼ਤੀਆਂ ਆਈ ਜਾਂਦੇ ਨੇ, ਅਸੀਂ ਸੋਲਾਂ ਲਾਸ਼ਾਂ ਲੱਭ ਨਹੀਂ ਸਕੇ। ਦੂਜੀ ਗੱਲ ਮੇਰੀ ਬੇਨਤੀ ਹੈ, ਇਹ ਜਿਹੜੇ ਲੋਕ ਜਾ ਵੀ ਰਹੇ ਨੇ, ਇਹ ਸਾਰੀ ਗਰੀਬ ਜਨਤਾ, ਐਸਸੀ ਐਸਟੀ ਓਬੀਸੀ ਲੋਕ ਨੇ। ਮੈਂ ਕਹਿੰਦਾ ਇਹਨਾਂ ਦੇ ਵਿੱਚੋਂ ਜ਼ਿਆਦਾ ਲੋਕ ਨੱਬੇ ਪਰਸੈਂਟ ਆਟਾ, ਨੜਿਨਵੇਂ ਪਰਸੈਂਟ ਆਟਾ ਦਾਲ ਸਕੀਮ, ਮੁਫਤ ਦੀਆਂ ਚੀਜ਼ਾਂ ਦੇ ਵਿੱਚ ਲੱਗੇ ਹੋਏ ਨੇ ਔਰ ਇਹਨਾਂ ਨੂੰ ਰੱਬਵਾਦੀ ਬਣਾਤਾ, ਚਮਤਕਾਰ ਵੱਲ ਤੋਰਤਾ ਵੀ ਤੁਸੀਂ ਪਹਾੜਾਂ 'ਚ ਜਾਓ, ਤੁਸੀਂ ਪੀਰਾਂ ਦੇ ਜਾਓ, 'ਚ ਮੱਥੇ ਟੇਕੋ ਤਾਂ ਤੁਹਾਨੂੰ ਉੱਥੇ ਚਮਤਕਾਰ ਹੋਊਗਾ, ਤੁਸੀਂ ਅਮੀਰ ਹੋ ਜਾਓਗੇ, ਗਰੀਬੀ ਚੱਕੀ ਜਾਊਗੀ। ਮੈਂ ਨਾ ਭੋਲੇ ਭਾਲੇ ਲੋਕਾਂ ਨੂੰ ਕਹਿਣਾ ਚਾਹੁੰਦਾ, ਭਰਾਵੋ, ਕਿਤੇ ਕੁਛ ਨਹੀਂ ਹੈ, ਕਿਤੇ ਚਮਤਕਾਰ ਨਹੀਂ ਹੈ, ਕਿਤੇ ਕੋਈ ਰੱਬ ਨਹੀਂ ਹੈ। ਜੇ ਤੁਸੀਂ ਮਿਹਨਤ ਕਰੋਗੇ, ਆਪਣੇ ਬੱਚੇ ਪੜ੍ਹੋਗੇ, ਪੜ੍ਹਾਓਗੇ, ਜਿਹੜੇ ਤੁਸੀਂ ਵੀਹ ਵੀਹ ਬਾਈ ਬਾਈ ਦਿਨ ਇਹਨਾਂ ਕੰਮਾਂ 'ਚ ਖਰਾਬ ਕਰਦੇ ਹੋ, ਪੈਸਾ ਘਰ ਲੈ ਕੇ ਆਓਗੇ, ਉਹਦੇ ਨਾਲ ਤੁਹਾਡੀ ਗਰੀਬੀ ਦੂਰ ਹੋਊਗੀ। ਗਰੀਬੀ ਪੈਸੇ ਨਾਲ ਦੂਰ ਹੋਣੀ ਹੈ, ਕਿਤੇ ਮੱਥਾ ਟੇਕਣ ਨਾਲ ਨਹੀਂ ਹੋਣੀ। ਔਰ ਜਿੰਨੇ ਵੀ ਮੰਦਰ ਤੇ ਡੇਰੇ ਨੇ, ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਨੇ, ਕਰੋੜਪਤੀ ਹੁੰਦੇ ਜਾ ਰਹੇ ਨੇ, ਲੋਕ ਗਰੀਬ ਹੁੰਦੇ ਜਾ ਰਹੇ ਨੇ। ਦੂਜਾ, ਮੈਂ ਕੱਲ੍ਹ ਵੀ ਇੱਕ ਮੰਗ ਰੱਖੀ ਸੀ ਵੀ ਜਿਹੜੀ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਹੈ, ਉਹ ਸ਼ਰਧਾਲੂਆਂ ਨੂੰ ਇੱਕ ਇੱਕ ਕਰੋੜ ਰੁਪਈਆ ਦੇਵੇ ਔਰ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਸ਼ਰਾਬੀਆਂ ਨੂੰ ਤਾਂ ਪੰਜ ਪੰਜ ਦਸ ਦਸ ਲੱਖ ਰੁਪਇਆ ਜਿਹੜਾ ਸ਼ਰਾਬ ਪੀ ਕੇ ਮਰਦੇ ਨੇ ਉਹਨਾਂ ਨੂੰ ਦਿੰਦਾ। ਇਹਨਾਂ ਲੋਕਾਂ ਵਾਸਤੇ ਪੰਜਾਬ ਸਰਕਾਰ ਦਾ ਇੱਕ ਮੂੰਹ ਨਹੀਂ ਖੁੱਲਿਆ। ਸਿਰਫ ਗੇੜਾ ਮਾਰ ਕੇ ਮੁੜ ਜਾਣ ਨਾਲ ਲੋਕਾਂ ਦੇ ਦੁੱਖ ਦੂਰ ਨਹੀਂ ਹੋਣੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ, ਇੱਕ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਦੇਵੇ, ਇੱਕ ਇੱਕ ਕਰੋੜ ਰੁਪਇਆ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਵਾਲੇ ਦੇਣ, ਤਾਂ ਜੋ ਲੋਕਾਂ ਦੇ ਜਿਹੜੇ ਦੁੱਖ ਨੇ ਦੂਰ ਹੋ ਸਕਣ।
ਪ੍ਰਧਾਨ ਜੀ, ਬਾਕੀ ਤਾਂ ਸਾਰਾ ਠੀਕ ਹੈ ਜੀ। ਇੱਕ ਲਾਸਟ ਹੀ ਪੁੱਛਣਾ ਚਾਹੁੰਦੇ ਆ ਤੁਹਾਨੂੰ, ਤੁਸੀਂ ਧਰਮ ਦੇ ਪੁਆਇੰਟ ਦੇ ਉੱਤੇ ਇਹ ਗੱਲ ਕਹਿ ਰਹੇ ਹੋ, ਲੋਕਾਂ ਨੂੰ ਜਿਹੜੀ ਸਲਾਹ ਦਿੱਤੀ ਹੈ, ਦੋ ਸੌ ਪਚਾਨਵੇਂ ਨਾ ਜੀ ਕਿਤੇ ਕਰਾ ਕਰਾ ਲਿਓ, ਕਿਤੇ ਮੈਨੂੰ ਵੀ ਗਰੀਬ ਨੂੰ ਵਿੱਚ ਰਗੜਾ ਲਵਾ ਦਵੋ ਜੀ।
ਦੇਖੋ, ਇਸ ਧਰਮ ਦੇਸ਼ ਦੀ ਤਰਾਸਦੀ ਅਗਰ ਕੋਈ ਸਹੀ ਗੱਲ ਕਰਦਾ, ਅਸੀਂ ਕਹਿੰਦਾ ਮੰਨੋ, ਅਸੀਂ ਕਿਹੜਾ ਰੋਕਦੇ ਹਾਂ। ਪਰ ਜੇ ਤਾਂ ਚਮਤਕਾਰ ਇਸ ਦੇਸ਼ ਦੇ ਵਿੱਚ ਹੋ ਸਕਦਾ ਹੈ, ਫਿਰ ਮਝੈਲਾਂ ਦੇ ਨਾਲ ਲੜਾਈ ਨਹੀਂ ਲੜਨੀ ਚਾਹੀਦੀ, ਫਿਰ ਸਾਨੂੰ ਚਮਤਕਾਰ ਦੇ ਨਾਲ ਹੀ ਸਾਰਾ ਕੁਝ ਖਤਮ ਕਰ ਦੇਣਾ ਚਾਹੀਦਾ।
ਫਿਰ ਬਾਰਡਰਾਂ ਤੇ ਇੰਨੀ ਸਿਕਿਉਰਿਟੀ।
ਅਸੀਂ ਵਿਗਿਆਨ ਦੇ ਨਾਲ ਲੜਾਈ ਲੜਦੇ ਆ ਤੇ ਲੋਕਾਂ ਨੂੰ ਕਹਿੰਦੇ ਚਮਤਕਾਰ ਹੋ ਸਕਦਾ, ਫਿਰ ਅਸੀਂ ਬਾਰਡਰਾਂ ਤੋਂ ਵੀ ਆਪਣੀਆਂ ਸਾਰਾ ਕੁਝ ਹਟਾ ਲਈਏ। ਇਸ ਲਈ ਇਹ ਕੋਈ ਦੋ ਸੌ ਪਚਾਨਵੇਂ ਧਰਮ ਦੇ ਕਿਸੇ ਖਿਲਾਫ ਨਹੀਂ ਹੈ। ਇਹ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਬੱਚੇ ਪੜ੍ਹਾਓ, ਬੱਚਿਆਂ ਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜੇ ਤੁਸੀਂ ਇੰਨੇ ਪੈਸੇ ਇੱਧਰ ਉੱਧਰ ਖਰਾਬ ਕਰਦੇ ਹੋ, ਆਪਣੇ ਘਰ ਚਲਾਓ, ਆਪਣੀ ਗਰੀਬੀ ਦੂਰ ਕਰੋ, ਤਾਂ ਇਸ ਸਮਾਜ ਔਰ ਦੇਸ਼ ਦਾ ਸੁਧਾਰ ਹੋ ਸਕਦਾ।
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਕਾਫੀ ਜ਼ਰੂਰੀ ਸਵਾਲ ਹੈ ਜੀ। ਐਮਐਲਏ ਸਾਹਿਬ ਜਿਵੇਂ ਤੇ ਜਦੋਂ ਦਾ ਐਕਸੀਡੈਂਟ ਹੋਇਆ ਜੀ, ਉਸ ਤੋਂ ਬਾਅਦ ਤੋਂ ਲੈ ਕੇ ਬੜੀ ਵਾਰੀ ਲਾਈਵ ਹੋਏ ਨੇ ਇਸ ਐਕਸੀਡੈਂਟ ਨੂੰ ਲੈ ਕੇ, ਲੇਕਿਨ ਉਹਨਾਂ ਨੇ ਇੱਕ ਵਾਰ ਨਹੀਂ ਇਹ ਗੱਲ ਕੀਤੀ ਵੀ ਸਾਡੀ ਨਲਾਇਕੀ ਕਰਕੇ ਇਹ ਐਕਸੀਡੈਂਟ ਹੋਇਆ, ਸਾਡੀ ਸਰਕਾਰ ਦੀ ਨਲਾਇਕੀ ਕਰਕੇ ਇਹ ਐਕਸੀਡੈਂਟ ਹੋਇਆ। ਜੇ ਸੇਫਟੀ ਗਾਰਡ ਹੁੰਦੇ ਸ਼ਾਇਦ ਇਹ ਜਿਹੜਾ ਭਿਆਨਕ ਐਕਸੀਡੈਂਟ ਹੈ ਇਹ ਨਾ ਹੁੰਦਾ। ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਸੀ, ਫੋਰਚੂਨਰ ਗੱਡੀ ਵਿੱਚ ਗਿਰ ਗਈ ਸੀ, ਉਹਦੇ ਤੋਂ ਵੀ ਕੋਈ ਸਬਕ ਨਹੀਂ ਅਸੀਂ ਸਿੱਖਿਆ। ਤੇ ਇਸ ਪੁਆਇੰਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਦੀ ਨਲਾਇਕੀ ਬਾਰੇ ਐਮਐਲਏ ਸਾਹਿਬ ਨੇ ਕਿਉਂ ਨਹੀਂ ਇੱਕ ਵਾਰ ਵੀ ਜ਼ਿਕਰ ਕੀਤਾ ਵੀ ਸਾਡੀ ਪੁਲਿਸ ਦੀ ਵੀ ਨਲਾਇਕੀ ਹੈ ਔਰ ਸਾਡੇ ਤੇ ਹੁਣ ਪਰਚੇ ਹੋਣੇ ਚਾਹੀਦੇ ਨੇ? ਇਹ ਗੱਲ ਕਿਉਂ ਨਹੀਂ ਐਮਐਲਏ ਸਾਹਿਬ ਕਹਿੰਦੇ?
ਇਕੱਲੇ ਪੁਲਿਸ ਦੀ ਨਲਾਇਕੀ ਨਹੀਂ, ਨਹਿਰੀ ਵਿਭਾਗ ਦੀ ਨਲਾਇਕੀ ਆ, ਜੰਗਲਾਤ ਵਿਭਾਗ ਦੀ ਨਲਾਇਕੀ ਆ, ਇੱਥੇ ਦੇ ਐਸਡੀਐਮ ਦੀ ਨਲਾਇਕੀ ਆ ਤੇ ਤਹਿਸੀਲਦਾਰ ਦੀ ਨਲਾਇਕੀ ਆ। ਇਹ ਸਾਰੇ ਡਿਪਾਰਟਮੈਂਟਾਂ ਦੇ ਉੱਤੇ ਸਮੇਤ ਐਮਐਲਏ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਕਿਉਂਕਿ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਰੋਜ਼ ਕੋਈ ਨਾ ਕੋਈ ਸ਼ੋਸ਼ਾ ਛੱਡ ਦਿੰਦੇ ਨੇ। ਜਿਨ੍ਹਾਂ ਦੇ ਮਰ ਗਏ, ਕੀ ਇਹ ਵਾਪਸ ਲੈ ਕੇ ਆਉਣਗੇ? ਜਿਨ੍ਹਾਂ ਦੇ ਛੋਟੇ ਛੋਟੇ ਬੱਚੇ, ਜਿਹਨੇ ਜ਼ਿੰਦਗੀ ਨਹੀਂ ਦੇਖੀ, ਇੱਕ ਐਕਸੀਡੈਂਟ ਦੇ ਨਾਲ ਉਹ ਪਰਿਵਾਰ ਖਤਮ ਹੋ ਗਿਆ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਭਾਰਤ ਵਿੱਚ ਇੰਨੇ ਲੋਕ ਅੱਤਵਾਦ ਦੇ ਦੌਰਾਨ ਨਹੀਂ ਮਰੇ ਜਿੰਨੇ ਐਕਸੀਡੈਂਟ ਨਾਲ ਮਰੇ ਨੇ। ਇਸ ਲਈ ਫਿਰ ਵੀ ਸਰਕਾਰਾਂ ਨਹੀਂ ਸੋਚਦੀਆਂ। ਸੋ ਤੁਹਾਡਾ ਧੰਨਵਾਦ ਜੀ।
ਅ, ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ ਵੀ। ਇੱਧਰ ਦਾ ਕੰਮ ਬੜਾ ਖਤਰਨਾਕ ਹੈ।
ਇੱਥੇ ਬੰਦਾ ਬਾਜੂ ਜਾਂ ਥੱਲੇ ਜਾਣਾ।
ਥੱਲੇ ਵੱਜਣਾ ਜਾਂ ਜਾ ਕੇ ਉਹਨੇ ਬੰਦੇ ਜਾਂ ਥੱਲੇ ਵੱਜਣਾ ਬੰਦਾ।
ਹੈ, ਲੋਕ ਐ ਭਾਗੜੇ ਦੇ ਤੇ ਚੌੜਾ ਕਰ ਦਿੰਦੇ ਆ, ਇਹ ਜੋ ਬਣਿਆ ਹੁੰਦਾ।
ਹਾਂ,
ਲੋਕ ਇਹਨਾਂ ਚੌੜ ਚੌੜ ਤੋਂ ਝੱਗਾ ਚੌੜਾ ਹੋ ਜਾਂਦਾ।
ਹੁੰਦਾ ਹੀ ਹੈ ਕਈਆਂ ਦਾ।
ਚੱਲ ਫਿਰ ਮੈਂ।